ਕਰਨਾ, ਮਕਾਨ ਦੀ ਰਿਪੇਅਰ ਕਰਾਉਣੀ ਹੈ। ਠੀਕ ਹੈ ਜੀ।
ਲਾਓ ਹੱਥ ਮਾੜਾ ਜਿਹਾ, ਸਰਪੰਚ ਸਾਹਿਬ, ਤੁਸੀਂ ਵੀ ਲਾਓ।
ਆਹ ਲਓ ਜੀ ਗੱਚਾ।
ਸਾਹਿਬ, ਅੱਜ ਇੱਥੇ ਪਿੰਡ ਗੁਣਾਚੌਰ ਆਏ ਹੋ, ਕੋਈ ਪਤਾ ਲੱਗਾ ਵੀ ਕਿਸੇ ਲੋੜਵੰਦ ਦੀ ਮਦਦ ਕਰ ਰਹੇ ਹੋ, ਕੀ ਕਹੋਗੇ?
ਤੇ ਪਹਿਲਾਂ ਤਾਂ ਪੰਜਾਬ 78 ਟੀਵੀ ਚੈਨਲ ਦੇ ਸਾਰੇ ਸਰੋਤਿਆਂ ਨੂੰ ਤੇ ATC news channel ਦੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੁਸਹਿਰੇ ਦਾ ਮੁਬਾਰਕ ਦੇਣਾ। ਨੇਕੀ ਦੀ ਬਦੀ ਦਾ ਜਿੱਤ ਜਿਹੜਾ ਦਾ ਪ੍ਰਤੀਕ ਅੱਜ ਦੁਸਹਿਰੇ ਦਾ ਦਿਵਸ ਹੈਗਾ ਆ। ਤੇ ਅੱਜ ਅਸੀਂ ਪਿੰਡ ਗੁਣਾਚੌਰ ਪਹੁੰਚੇ ਹਾਂ, ਜਿੱਥੇ ਮਤਲਬ ਭਾਰੀ ਬਾਰਿਸ਼ਾਂ ਦੇ ਕਾਰਨ ਇੱਥੇ ਪਿੰਡ ਦੇ ਵਿੱਚ ਕਾਫੀ ਜਿਹੜਾ ਮਤਲਬ ਨੁਕਸਾਨ ਹੋਇਆ। ਇੱਕ ਘਰ ਉਹ ਆ ਜਿਨ੍ਹਾਂ ਦੇ ਘਰ ਦੀ ਛੱਤ ਬਹਿ ਗਈ ਸੀ, ਤਾਜ਼ਾ ਮਕਾਨ ਬਣਾਇਆ ਸੀ ਤੇ ਅੱਜ ਉਹਨਾਂ ਦੀ ਲੜਕੀ ਦਾ ਵਿਆਹ ਵੀ ਆ। ਉਹ ਸੁਖਦੇਵ ਜੀ ਆ, ਉਹਨਾਂ ਦੀ ਬੇਟੀ ਸਪਨਾ ਦਾ ਵਿਆਹ ਆ। ਤੇ ਦੂਜਾ ਸਾਡੇ ਹੈਗੇ ਨੇ ਪਰਮਜੀਤ ਜੀ, ਪਰਮਜੀਤ ਬਸਰਾ, ਇਹਨਾਂ ਦੇ ਘਰ ਦਾ ਵੀ ਕਾਫੀ ਨੁਕਸਾਨ ਹੋਇਆ। ਅਸੀਂ ਦੋਨਾਂ ਪਰਿਵਾਰਾਂ ਨੂੰ ਇਹ ਗੁਰੂ ਗੋਬਿੰਦ ਸਿੰਘ ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਬੈਡਫੋਰਡ ਯੂਕੇ ਵੱਲੋਂ ਤੇ ਰੋਟਰੀ ਕਲੱਬ ਬੰਗਾ ਗਰੀਨ ਵੱਲੋਂ 21,000 ਰੁਪਈਆ ਜਿਹੜਾ ਸੁਖਦੇਵ ਜੀ ਉਹਨਾਂ ਦੇ ਘਰ ਦੀ ਮੁਰੰਮਤ ਵਾਸਤੇ ਤੇ ਨਾਲ ਉਹਨਾਂ ਦੀ ਲੜਕੀ ਦੀ ਸ਼ਾਦੀ ਦੇ ਵਿੱਚ ਯੋਗਦਾਨ ਪਾ ਰਹੇ ਆ। ਤੇ ਜਿਹੜੇ ਹੈਗੇ ਨੇ ਸਾਡੇ ਪਰਮਜੀਤ ਪੰਮਾ ਜੀ, ਵਿਚਾਰਾ ਪਹਿਲੇ ਪੋਲੀਓ ਤੋਂ ਪੀੜਤ ਆ। ਅਸੀਂ ਤਾਂ ਰੋਟਰੀ ਕਲੱਬ ਬੰਗਾ ਜਿਹੜਾ ਮਤਲਬ ਗਰੀਨ ਹੈਗਾ, ਉਹ ਪੋਲੀਓ ਪੀੜਤਾਂ ਦੀ 1985 ਤੋਂ ਲੜਾਈ ਲੜਦਾ ਆ ਰਿਹਾ, ਉਹਨੂੰ ਅਸੀਂ 11,000 ਦੀ ਸੇਵਾ ਕਰ ਰਹੇ ਹਾਂ, ਕਿਉਂਕਿ ਜਿਹੜਾ ਲੋੜਵੰਦ ਦੀ ਮਦਦ ਕਰਨਾ ਇਨਸਾਨੀਅਤ ਦਾ ਸਭ ਤੋਂ ਵੱਡਾ ਧਰਮ ਹੈਗਾ। ਜਿੰਨੇ ਵੀ ਮਤਲਬ ਇਹ ਆ ਵੀ ਸਾਡੇ ਦੁਨੀਆ ਦੇ ਧਰਮ ਆ, ਉਹਨਾਂ ਨੇ ਇੱਕੋ ਸਿੱਖਿਆ ਦਿੱਤੀ ਹੈ ਵੀ ਲੋੜਵੰਦ ਦੀ ਮਦਦ ਕਰੀਏ। ਇਹ ਪਰਿਵਾਰ ਜਿਹੜੇ ਆ ਦੋਨੇ ਲੋੜਵੰਦ ਸੀ ਤੇ ਅਸੀਂ ਅੱਜ ਟੋਟਲ ਜਿਹੜੀ 32,000 ਦੀ ਰਕਮ ਜਿਹੜੀ ਆ, ਇਹ ਗੁਰੂ ਗੋਬਿੰਦ ਸਿੰਘ ਗੁਰਦੁਆਰਾ ਪ੍ਰਬੰਧਕ ਕਮੇਟੀ ਬੈਡਫੋਰਡ ਯੂਕੇ ਤੇ ਰੋਟਰੀ ਕਲੱਬ ਬੰਗਾ ਗਰੀਨ ਵੱਲੋਂ ਸਾਂਝੇ ਤੌਰ ਤੇ ਜਿਹੜੀ ਇੱਥੇ ਦੇ ਰਹੇ ਆ। ਤੇ ਮੈਂ ਪਿੰਡ ਦਾ ਨੌਜਵਾਨ ਸਰਪੰਚ ਤਲਵਿੰਦਰ ਸਿੰਘ ਗਿੱਲ ਜਿਹੜਾ ਆ, ਉਹਨਾਂ ਨੇ ਬੇਨਤੀ ਕੀਤੀ ਸੀ ਤੇ ਅਸੀਂ ਜਦੋਂ ਸਰਵੇ ਕੀਤਾ ਤੇ ਉਦੋਂ ਭਾਰੀ ਬਾਰਿਸ਼ ਪੈ ਰਹੀ ਸੀ। ਮੈਂ ਇਹਦਾ ਵੀ ਬਹੁਤ ਧੰਨਵਾਦੀ ਹਾਂ ਵੀ ਇਹਨਾਂ ਨੇ ਸਾਨੂੰ ਲੋੜਵੰਦ ਪਰਿਵਾਰਾਂ ਨਾਲ ਮਿਲਾਇਆ ਤੇ ਮਹਾਰਾਜ ਇਹਨਾਂ ਨੂੰ ਵੀ ਤੰਦਰੁਸਤੀ ਤਰੱਕੀ ਬਖਸ਼ੇ ਜੀ।
ਹਾਂਜੀ ਸ਼ੇਰਗਿੱਲ ਸਾਹਿਬ, ਸਰਪੰਚ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿੱਦਾਂ ਹੈਲਪ ਕਰਨ ਕਲੱਬ ਵਾਲੇ ਇੱਥੇ ਪਹੁੰਚੇ ਤੁਹਾਡੇ?
ਸੋ ਅੱਜ ਸਾਡੇ ਪਿੰਡ ਪਹੁੰਚੇ ਹੋਏ ਰੋਟਰੀ ਕਲੱਬ ਬੰਗਾ ਗਰੀਨ ਦੇ ਸਮੂਹ ਮੈਂਬਰ ਸਾਹਿਬਾਨ ਤੇ ਗੁਰੂ ਗੋਬਿੰਦ ਸਿੰਘ ਜਿਹੜੀ ਸੰਸਥਾ ਬੈਡਫੋਰਡ ਹੈ, ਉਹਨਾਂ ਦੇ ਸਾਰੇ ਮੈਂਬਰ ਸਾਹਿਬਾਨਾਂ ਨੂੰ ਮੈਂ ਪਿੰਡ ਆਉਣ ਤੇ ਜੀ ਆਇਆਂ ਨੂੰ ਕਹਿੰਦਾ ਹੈ। ਉੱਥੇ ਨਾਲ ਨਾਲ ਮੈਂ ਇਹਨਾਂ ਦਾ ਬਹੁਤ ਧੰਨਵਾਦੀ ਵੀ ਹਾਂ ਕਿ ਸਾਡੇ ਪਿੰਡ ਦਾ ਪਿੱਛੇ ਜਿਹੜੀਆਂ ਭਾਰੀ ਬਾਰਿਸ਼ਾਂ ਹੋਈਆਂ, ਉਹਦੇ ਵਿੱਚ ਕਈ ਪਰਿਵਾਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਉਹਦੇ ਸੰਬੰਧ 'ਚ ਜਦੋਂ ਮੈਂ ਪ੍ਰਧਾਨ ਸਾਹਿਬ ਹੋਰਾਂ ਨੂੰ ਬੇਨਤੀ ਕੀਤੀ ਤਾਂ ਇਹਨਾਂ ਨੇ ਕਿਹਾ ਵੀ ਅਸੀਂ ਜਿੰਨੇ ਜੋਗੇ ਹੋਏ ਅਸੀਂ ਜ਼ਰੂਰ ਤੁਹਾਡੀ ਮਦਦ ਕਰਾਂਗੇ। ਸੋ ਅੱਜ ਸੰਸਥਾ ਵੱਲੋਂ ਸੁਖਦੇਵ ਹੋਰਾਂ ਦੇ ਪਰਿਵਾਰ ਤੇ ਪਰਮਜੀਤ ਬਸਰਾ ਹੋਰਾਂ ਦੀ ਜਿਹੜੀ ਮਦਦ ਆ, ਭਰਪੂਰ ਮਦਦ ਆ, ਇਹਨਾਂ ਵੱਲੋਂ ਕੀਤੀ ਜਾ ਰਹੀ ਹੈ। ਕਿਉਂਕਿ ਮੈਂ ਦੱਸਣਾ ਚਾਹੁੰਦਾ ਕਿ ਸੁਖਦੇਵ ਹੋਰਾਂ ਦੀ ਜਿਹੜੀ ਲੜਕੀ ਦੀ ਸ਼ਾਦੀ ਹੈ 3 ਤਰੀਕ ਨੂੰ, ਤੇ ਇਹਨਾਂ ਦਾ ਮਕਾਨ ਬਹੁਤ ਜ਼ਿਆਦਾ ਨੁਕਸਾਨਿਆ ਗਿਆ ਸੀਗਾ, ਤਾਂ ਉਹਦੇ ਲਈ ਇਹਨਾਂ ਨੂੰ ਮਦਦ ਦੀ ਜ਼ਰੂਰਤ ਸੀ। ਸੋ ਸਾਡੀ ਬੇਨਤੀ ਸੁਣਦੇ ਹੋਏ ਪ੍ਰਧਾਨ ਜੀ ਨੇ ਤੇ ਸਮੂਹ ਮੈਂਬਰਾਂ ਨੇ ਜਿਹੜਾ ਇਹਨਾਂ ਦੀ ਮਦਦ ਕੀਤੀ ਹੈ, ਅਸੀਂ ਸਾਰੇ ਪਿੰਡ ਵੱਲੋਂ, ਸਮੂਹ ਪਿੰਡ ਵੱਲੋਂ ਇਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ। ਇਹਨਾਂ ਦੇ ਉੱਦਮ ਲਈ, ਸੰਸਥਾ ਦੇ ਨਾਲ ਜਿੰਨੇ ਮੈਂਬਰ ਜੁੜੇ ਹੋਏ ਨੇ, ਸਾਰਿਆਂ ਦੇ ਉੱਦਮ ਲਈ ਸਲਾਮ, ਕਿਉਂਕਿ ਐਸਾ ਨੇਕ ਕਾਰਜ ਕਰਨਾ, ਜਦੋਂ ਅਸੀਂ ਆਪਣੇ ਭਰਾਵਾਂ ਦੀ ਬਾਂਹ ਫੜਦੇ ਹਾਂ, ਇਹ ਬਹੁਤ ਵੱਡਾ ਕਾਰਜ ਹੈ, ਹਰ ਕੋਈ ਨਹੀਂ ਕਰ ਸਕਦਾ। ਇਹ ਜਿੰਨੀ ਸ਼ਿੱਦਤ ਦੇ ਨਾਲ ਲੱਗੇ ਹੋਏ ਨੇ। ਉਸ ਦਿਨ, ਪਹਿਲੇ ਦਿਨ ਜਦੋਂ ਇਹ ਘਰ ਦੇਖਣ ਆਏ, ਉਦੋਂ ਵੀ ਬਾਰਿਸ਼ ਪੈ ਰਹੀ ਸੀ। ਇਹਨਾਂ ਬਾਰਿਸ਼ ਪੈਂਦੀ ਪੈਂਦੀ ਦੇ ਵਿੱਚ ਜਿਹੜਾ ਸਰਵੇ ਕੀਤਾ ਤੇ ਅੱਜ ਇਹ ਮਦਦ ਪਹੁੰਚਦੀ ਕੀਤੀ। ਸਾਰੀ ਗ੍ਰਾਮ ਪੰਚਾਇਤ ਵੱਲੋਂ ਤੇ ਸਾਰੇ ਪਿੰਡ ਵੱਲੋਂ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਸਰਪੰਚ ਸਾਹਿਬ, ਸਰਕਾਰ ਵੱਲੋਂ ਕਿ ਹੈਲਪ ਨਹੀਂ ਕੀਤੀ ਜਾ ਰਹੀ ਕੋਈ ਜੀ?
ਸਰਕਾਰ ਵੱਲੋਂ ਜੀ ਹੈਲਪ ਕਰਨ ਦੇ ਜਿਹੜਾ ਐਲਾਨ ਤਾਂ ਕੀਤਾ ਗਿਆ, ਪਰ ਜਿਵੇਂ ਪਹਿਲਾਂ ਪਟਵਾਰੀ ਸਾਹਿਬ ਨੇ ਸਰਵੇ ਕੀਤਾ, ਹੁਣ ਜੇਈ ਸਾਹਿਬ ਕਰ ਰਹੇ ਨੇ ਦੁਬਾਰਾ, ਹਨਾ, ਤੇ ਮਤਲਬ ਅਜੇ ਸਰਵੇ ਚੱਲ ਰਹੇ ਨੇ। ਉਹ ਜਿਹੜੀ ਮਦਦ ਹੈ, ਮੈਨੂੰ ਲੱਗਦਾ ਵੀ ਲੇਟ ਹੋਏਗੀ, ਕਿਉਂਕਿ ਕੁਝ ਘਰਾਂ ਨੇ ਬਣਾ ਵੀ ਲਏ ਨੇ ਨਾ, ਹੁਣ ਬਣ ਵੀ ਗਏ ਨੇ। ਤਾਂ ਮੈਂ ਚਾਹੁੰਦਾ ਆ ਵੀ ਸਰਕਾਰ ਤੋਂ ਵੀ ਇਹ ਮੰਗ ਆ ਵੀ ਜਿਨ੍ਹਾਂ ਘਰਾਂ ਦਾ ਨੁਕਸਾਨ ਹੋ ਗਿਆ, ਹੁਣ ਡੇਢ ਮਹੀਨਾ ਜੇ ਸਰਵੇ ਹੀ ਚੱਲ ਰਿਹਾ, ਤੇ ਕਿਰਪਾ ਕਰਕੇ ਉਹ ਸਰਵੇ ਦੇ ਵਿੱਚ ਉਹ ਘਰ ਵੀ ਲਏ ਜਾਣ ਜਿਹੜੇ ਘਰਾਂ ਨੇ ਦੁਬਾਰਾ ਬਣਾ ਲਏ ਨੇ, ਕਿਉਂਕਿ ਜਦੋਂ ਉਹ ਫੋਟੋ ਖਿੱਚਣ ਆਉਂਦੇ ਨੇ ਅਧਿਕਾਰੀ, ਤਾਂ ਉਹ ਇਹ ਕਹਿੰਦੇ ਨੇ ਵੀ ਇਹ ਘਰ ਤਾਂ ਹੁਣ ਬਣ ਗਿਆ ਦੁਬਾਰਾ, ਵੀ ਇਹ ਸਰਵੇ 'ਚ ਨਹੀਂ ਪੈ ਸਕਦਾ। ਸੋ ਮੇਰੀ ਬੇਨਤੀ ਹੈ ਕਿ ਉਹ ਘਰ ਵੀ ਸਰਵੇ 'ਚ ਪਾਏ ਜਾਣ, ਕਿਉਂਕਿ ਬਿਨਾਂ ਛੱਤ ਤੋਂ ਬੰਦਾ 2 ਮਹੀਨੇ ਨਹੀਂ ਨਾ ਕੱਢ ਸਕਦਾ, ਉਹ ਬਣਾਊਗਾ ਹੀ। ਤੇ ਉਹਨੇ ਕਰਜ਼ਾ ਚੱਕ ਕੇ ਬਣਾ ਲਿਆ, ਤੇ ਹੁਣ ਉਹਨੂੰ ਵੀ ਸਰਵੇ ਦੇ ਵਿੱਚ ਪਾਇਆ ਜਾਵੇ, ਤਾਂ ਕਿ ਜਦੋਂ ਦੀ ਇਹ ਮਦਦ ਆਵੇ, ਜਦੋਂ ਵੀ ਆਵੇ, ਚਲੋ ਮਹੀਨੇ ਤਾਈਂ ਆਵੇ, 2 ਮਹੀਨਿਆਂ ਤਾਈਂ ਆਵੇ, ਤੇ ਉਹਨਾਂ ਪਰਿਵਾਰਾਂ ਨੂੰ ਮਦਦ ਮਿਲ ਜਾਵੇ। ਅਗਲਾ ਘੱਟੋ ਘੱਟ ਆਪਣਾ ਕਰਜ਼ਾ ਚੱਕ ਕੇ ਜਿਹੜਾ ਬਣਾ ਰਿਹਾ ਹੈ, ਉਹ ਕਰਜ਼ਾ ਹੀ ਜਿਹੜਾ ਆ ਉਹ ਪੂਰਾ ਕਰ ਸਕਦਾ।
ਸਰਪੰਚ ਸਾਹਿਬ, ਇਹ ਦੋ ਘਰਾਂ ਨੂੰ ਤਾਂ ਚਲੋ ਇਹਨਾਂ ਨੇ ਮਦਦ ਕੀਤੀ ਆ।
ਜੀ, ਜੀ।
ਹੋਰ ਕਿੰਨੇ ਕੁ ਘਰ ਨੇ ਇਸ ਤਰ੍ਹਾਂ ਦੇ?
ਇਸ ਤੋਂ ਪਹਿਲਾਂ ਜਿਹੜੀ ਮਦਦ ਇਹਨਾਂ ਨੇ ਕੀਤੀ ਅੱਜ ਰੋਟਰੀ ਕਲੱਬ ਨੇ, ਇਸ ਤੋਂ ਪਹਿਲਾਂ ਦੀਵਾਨ ਟੋਡਰਮੱਲ ਵਿਰਾਸਤੀ ਸੁਸਾਇਟੀ ਹੈ ਜਿਹੜੀ, ਉਹ ਵੀ ਇੱਥੇ ਛੇ ਪਰਿਵਾਰਾਂ ਨੂੰ ਮਦਦ ਕਰਕੇ ਗਈ ਹੈ। ਇਸ ਤੋਂ ਬਿਨਾਂ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੀ ਟੀਮ ਵੀ ਤਕਰੀਬਨ 74-75 ਪਰਿਵਾਰਾਂ ਨੂੰ ਮਦਦ ਕਰਕੇ ਗਈ ਹੈ। ਸੋ ਵੱਖ-ਵੱਖ ਸੰਸਥਾਵਾਂ ਲਗਾਤਾਰ ਮਦਦ ਕਰ ਰਹੀਆਂ, ਉਹਨਾਂ ਸਾਰੀਆਂ ਸੰਸਥਾਵਾਂ ਦਾ ਧੰਨਵਾਦ।
ਤੁਸੀਂ ਸਰਕਾਰ ਨੂੰ ਰਿਟਨ ਦੇ ਤੌਰ ਤੇ ਦੇ ਚੁੱਕੇ ਹੋ ਉਹਨਾਂ ਦੀ ਜਾਣਕਾਰੀ ਜੀ?
ਜੀ, ਹਰ ਸਰਵੇ ਦੇ ਵਿੱਚ ਜਦੋਂ ਪਹਿਲਾਂ ਪਟਵਾਰੀ ਸਾਹਿਬ ਨੇ ਸਰਵੇ ਕੀਤਾ, ਹੁਣ ਮਹਿਕਮੇ ਦੇ ਜੇਈ ਸਾਹਿਬ ਕਰ ਰਹੇ ਨੇ, ਉਹਨਾਂ ਨੂੰ ਸਾਰੇ ਘਰਾਂ ਦੀ ਇਤਲਾਹ ਕੀਤੀ ਹੋਈ ਹੈ, ਰਿਟਨ ਦੇ ਵਿੱਚ ਦਿੱਤਾ ਹੋਇਆ, ਐਪਲੀਕੇਸ਼ਨਾਂ ਵੀ ਦਿੱਤੀਆਂ ਹੋਈਆਂ। ਹਰ ਤਰ੍ਹਾਂ ਜੋ ਸਾਡੇ ਵੱਲੋਂ ਬਣਦਾ ਸੀ, ਅਸੀਂ ਆਪਣੇ ਵੱਲੋਂ ਪੂਰੀ ਕਾਰਵਾਈ ਕਰਕੇ ਉਹਨਾਂ ਨੂੰ ਭੇਜ ਦਿੱਤੀ ਹੈ ਜੀ।
ਸਰਪੰਚ ਸਾਹਿਬ, ਤੁਸੀਂ ਤਾਂ ਕਾਰਵਾਈ ਕਰਤੀ, ਪਰ ਸਰਕਾਰੀ ਪ੍ਰੋਸੈਸ ਕਈ ਵਾਰ ਲੰਬੇ ਹੋ ਜਾਂਦੇ ਨੇ।
ਹਾਂਜੀ।
ਕੋਈ ਆਸ਼ਵਾਸਨ ਦਿੱਤਾ ਸਰਕਾਰ ਨੇ, ਕਦੋਂ ਤੱਕ ਮਦਦ ਪਹੁੰਚੇਗੀ?
ਉਹੀ ਹੈ ਜੀ, ਜੋ ਮੁੱਖ ਮੰਤਰੀ ਸਾਹਿਬ ਨੇ ਵੀਡੀਓ ਰਾਹੀਂ ਕਿਹਾ ਹੀ ਸੀ ਵੀ ਦੀਵਾਲੀ ਤੋਂ ਪਹਿਲਾਂ ਪਹਿਲਾਂ ਜਿਹੜਾ ਆ ਉਹ ਮਦਦ ਪਹੁੰਚ ਜਾਊਗੀ, ਤੇ ਬਾਕੀ ਹੁਣ ਦੀਵਾਲੀ ਆ ਰਹੀ ਹੈ।
ਠੀਕ ਹੈ ਜੀ, thank you.
ਰੋਟਰੀ ਕਲੱਬ ਬੰਗਾ ਗਰੀਨ ਦੇ ਪ੍ਰਧਾਨ ਬਾਗੀ ਜੀ ਤੇ ਸਾਰੇ ਮੈਂਬਰ ਸਾਹਿਬਾਨ, ਮੈਂ ਤਾਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਦ ਦੇ ਇਹ ਜਿਵੇਂ ਕਿ ਬਾਰਿਸ਼ਾਂ ਦੇ ਨਾਲ ਨੁਕਸਾਨ ਹੋਇਆ, ਉਸ ਤੋਂ ਬਾਅਦ ਸਾਰੇ ਮੈਂਬਰ ਸਾਹਿਬਾਨ ਪਿੰਡ-ਪਿੰਡ ਜਾ ਕੇ ਇਹ ਦੇਖ ਰਹੇ ਆ। ਇਸ ਤੋਂ ਪਹਿਲਾਂ ਇਹਨਾਂ ਨੇ ਡੰਗਰਾਂ ਵਾਸਤੇ ਚਾਰਾ ਭੇਜਿਆ ਔਰ ਜਿੱਥੇ ਲੋੜ ਪਈ ਉੱਥੇ ਇਹ ਖੜ੍ਹੇ ਹੋ ਕੇ ਉਹਨਾਂ ਦੀ ਮਦਦ ਕੀਤੀ। ਅੱਜ ਪਿੰਡ ਗੁਣਾਚੌਰ ਬਾਰੇ ਪਤਾ ਲੱਗਿਆ ਤਾਂ ਤੁਰੰਤ ਇਹ ਪੂਰੀ ਟੀਮ ਪਹੁੰਚ ਗਈ ਤੇ ਜਿਹੜੇ ਲੋੜਵੰਦ ਸੀ ਉਹਨਾਂ ਦੀ ਅੱਜ ਨਹੀਂ ਮਦਦ ਕੀਤੀ ਆ। ਤਾਂ ਮੈਂ ਸਮਝਦਾ ਹਾਂ ਕਿ ਜਿਵੇਂ ਕਿ ਇਹ ਸਾਡੇ ਰੋਟਰੀ ਕਲੱਬ ਬੰਗਾ ਗਰੀਨ ਕਰ ਰਿਹਾ, ਇਸੇ ਤਰ੍ਹਾਂ ਸਾਨੂੰ ਸਾਰਿਆਂ ਨੂੰ ਕੁਛ ਨਾ ਕੁਛ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਜਿਹਦਾ ਨੁਕਸਾਨ ਹੋ ਜਾਂਦਾ ਉਹਨੂੰ ਪੁੱਛਿਆ ਜਾਣੋ ਜਦੋਂ ਉਹਦੇ ਸਿਰ ਤੇ ਛੱਤ ਨਹੀਂ ਰਹਿੰਦੀ ਤੇ ਡੰਗਰਾਂ ਲਈ ਚਾਰਾ ਨਹੀਂ ਰਹਿੰਦਾ। ਸੋ ਇਸੇ ਤਰ੍ਹਾਂ ਮਿਲ ਕੇ ਇੱਕ ਭਾਈਚਾਰਕ ਆਪਾਂ ਸਾਂਝ ਦਾ ਸੰਦੇਸ਼ ਦਈਏ, ਜੇ ਕੋਈ ਕੁਦਰਤੀ ਆਫਤ ਆਉਂਦੀ ਆ ਤਾਂ ਅਸੀਂ ਇੱਕ ਹੋ ਕੇ ਚੱਲੀਏ। ਤੇ ਮੈਂ ਇਸ ਵਿੱਚ ਸਭ ਤੋਂ ਵੱਧ ਧੰਨਵਾਦ ਕਰਦਾ ਬਾਗੀ ਜੀ ਦਾ, ਜਿਹੜੇ ਸਾਰੇ ਮੈਂਬਰਾਂ ਨੂੰ ਨਾਲ ਲੈ ਕੇ ਚੱਲਦੇ ਆ ਔਰ ਇਹ ਲੋੜਵੰਦ ਦੀ ਹੀ ਮਦਦ ਕਰਦੇ ਆ, ਕਿਉਂਕਿ ਅੱਜ ਕੱਲ੍ਹ ਪ੍ਰਚਾਰ ਚੱਲ ਰਿਹਾ, ਲੋਕਾਂ ਨੇ ਘਰੇ ਲੈ ਕੇ ਕੋਈ ਘਰ ਭਰ ਲਿਆ, ਕਿਸੇ ਨੇ ਕੁਛ ਕਰ ਲਿਆ। ਇਸ ਕਲੱਬ ਵੱਲੋਂ ਪਹਿਲਾਂ ਘਰ ਦਾ ਪੂਰੀ ਤਰ੍ਹਾਂ ਸਰਵਾ ਕੀਤਾ ਜਾਂਦਾ, ਫਿਰ ਪਿੰਡ ਦੀ ਪੰਚਾਇਤ ਨੂੰ ਮਿਲਿਆ ਜਾਂਦਾ। ਜਦ ਤੱਕ ਤਸੱਲੀ ਨਹੀਂ ਹੁੰਦੀ ਤਦ ਤੱਕ ਇਹ ਮਦਦ ਨਹੀਂ ਕਰਦੇ। ਮੈਂ ਸਮਝਦਾ ਇਹ ਸੱਚੀ ਮਦਦ ਹੈ। ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ।
ਐਸਡੀ ਸਾਹਿਬ, ਕਰਿਓ 2 ਮਿੰਟ।
ਬਹੁਤ ਹੋ ਗਈ।
ਨਹੀਂ, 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 ਬਸ ਸਤਿ ਸ਼੍ਰੀ ਅਕਾਲ।
ਪੰਜਾਬ ਟੀਵੀ 78 ਦੇ ਸਰੋਤਿਆਂ ਨੂੰ ਬਹੁਤ ਬਹੁਤ ਮੈਂ ਧੰਨਵਾਦ ਤੇ ਮਨਿੰਦਰ ਸਿੰਘ ਜੀ ਇੱਥੇ ਆਏ ਆ ਕਵਰ ਕਰਨ ਲਈ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਬਾਕੀ ਰੋਟਰੀ ਕਲੱਬ ਬੰਗਾ ਗਰੀਨ ਵੱਲੋਂ ਜੋ ਮਤਲਬ ਨੀਡੀ ਪਾਕਟਸ ਹੈਗੀਆਂ, ਉਹਨਾਂ ਦੀ ਮਦਦ ਕੀਤੀ ਜਾ ਰਹੀ ਆ। ਇਹ ਦਿਲਬਾਗ ਸਿੰਘ ਬਾਗੀ ਜੀ ਦੀ ਪ੍ਰਧਾਨਗੀ ਹੇਠ ਸਭ ਕੁਝ ਕੀਤਾ ਜਾ ਰਿਹਾ, ਜੋ ਇੱਕ ਇੰਜਣ ਦੀ ਤਰ੍ਹਾਂ ਸਾਰੇ ਮੈਂਬਰਾਂ ਨਾਲ ਖਿੱਚ ਕੇ ਲੈ ਕੇ ਆਉਂਦੇ ਆ ਤੇ ਜਿੱਥੇ ਜੋ ਲੋੜਵੰਦ ਆ ਉਹਦੀ ਮਦਦ ਕੀਤੀ ਜਾਂਦੀ ਹੈ। ਜਿਸ ਤਰ੍ਹਾਂ ਪਹਿਲਾਂ ਵੀ ਦੱਸਿਆ ਕਿ ਵੱਖ-ਵੱਖ ਜਿਹੜੀਆਂ ਸੰਸਥਾਵਾਂ ਆ ਉਹ ਭਲੇ ਦੇ ਕਾਰਜ ਕਰਦੀਆਂ, ਉਸੇ ਤਰ੍ਹਾਂ ਇੱਕ ਰੋਟਰੀ ਕਲੱਬ ਜਿਹੜਾ ਬੰਗਾ ਗਰੀਨ, ਇਹ ਵੀ ਹੈ, ਮਤਲਬ ਜਿਹੜੇ ਲੋਕਾਂ ਦੀ ਮਦਦ ਕਰਦਾ, ਭਲੇ ਦੇ ਕੰਮ ਕਰਦਾ ਆ। ਉਹਦੀ ਕੜੀ ਦੇ ਤਹਿਤ ਹੀ ਅੱਜ ਅਸੀਂ ਪਿੰਡ ਗੁਣਾਚੌਰ ਪਹੁੰਚੇ ਹਾਂ ਤੇ ਦੋ ਜਿਹੜੇ ਲੋੜਵੰਦ ਪਰਿਵਾਰਾਂ ਦੀ ਮਦਦ ਕੀਤੀ ਆ। ਅਸੀਂ ਮਾਣ ਮਹਿਸੂਸ ਕਰਦੇ ਹਾਂ ਕਿ ਅਸੀਂ ਭਾਵੇਂ ਉਹਨਾਂ ਦਾ ਸਾਰਾ ਦੁੱਖ ਤਾਂ ਨਹੀਂ ਵੰਡਾ ਸਕੇ, ਅਸੀਂ ਕੁਝ ਪਰਸੈਂਟ ਉਹਦਾ ਦੁੱਖ ਘੱਟ ਕਰਨ ਵਿੱਚ ਅਸੀਂ ਆਪਣੀ ਮਦਦ ਕੀਤੀ ਉਹਨਾਂ ਦੀ। ਤੇ ਅਸੀਂ ਇਸ ਕਾਰਜ ਲਈ ਅਸੀਂ ਆਪਣੇ ਆਪ ਨੂੰ ਮਾਣ ਮਹਿਸੂਸ ਕਰਦੇ ਹਾਂ ਤੇ ਸਾਡੇ ਸਰਪੰਚ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਮਤਲਬ ਜੋ ਲੋੜਵੰਦ ਪਰਿਵਾਰਾਂ ਨੂੰ ਸਾਡੇ ਨਾਲ ਮਿਲਾਇਆ ਤੇ ਜੋ ਲੋੜ ਮਤਲਬ ਜਿਨ੍ਹਾਂ ਨੂੰ ਲੋੜ ਹੈਗੀ ਆ ਉਹਨਾਂ ਨਾਲ ਮਿਲਾਇਆ। ਕਿਉਂਕਿ ਮਤਲਬ ਵੱਖ-ਵੱਖ ਜਿਹੜੇ ਹੋਰ ਵੀ ਸੰਸਥਾਵਾਂ ਕਰਦੀਆਂ, ਮਦਦ ਕਰਦੀਆਂ, ਤੇ ਉਹਦੇ ਵਿੱਚ ਕੀ ਹੁੰਦਾ ਕਿ ਕਈ ਲੋਕ ਜ਼ਿਆਦਾ ਲੈ ਜਾਂਦੇ ਆ, ਉਹਨਾਂ ਨੂੰ ਉਨੀ ਲੋੜ ਨਹੀਂ ਹੁੰਦੀ, ਤੇ ਕਈ ਜਿਹੜੇ ਵਿਚਾਰੇ ਲੋੜਵੰਦ ਹੁੰਦੇ ਆ ਉਹ ਰਹਿ ਜਾਂਦੇ ਆ। ਇਹ ਅਸੀਂ ਸਾਡੀ ਜਿਹੜੀ ਸੰਸਥਾ ਹੈ ਪਹਿਲਾਂ ਲੋੜਵੰਦਾਂ ਦੀ ਉਹਦੀ ਭਾਲ ਕਰਦੀ ਹੈ, ਭਾਲ ਕਰਨ ਤੋਂ ਬਾਅਦ, ਖੋਜ ਕਰਨ ਤੋਂ ਬਾਅਦ ਹੀ ਦਿੱਤੀ ਜਾਂਦੀ ਮਦਦ। ਤੇ ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ ਜੀ।
ਲਓ ਜੀ
ਹਾਂਜੀ ਡਾਕਟਰ ਸਾਹਿਬ।
ਥੋੜੀ ਥੋੜੀ ਬਦਲਵੀਂ ਗੱਲ ਹੋਵੇ ਨਾ, ਠੀਕ ਰਹਿੰਦੀ ਹੈ।
ਸਤਿ ਸ਼੍ਰੀ ਅਕਾਲ ਜੀ। ਮੈਂ ਸਭ ਤੋਂ ਪਹਿਲਾਂ ਆਪਣੇ ਪੰਜਾਬ ਟੀਵੀ 78 ਦਾ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਕਰਨਾ ਤੇ ਬਾਗੀ ਸਾਹਿਬ ਉਹਨਾਂ ਦਾ ਧੰਨਵਾਦ ਕਰਦਾ, ਜਿਹੜਾ ਕਿ ਅੱਜ ਇੱਥੇ ਮੈਨੂੰ ਪਹੁੰਚਣ ਤੇ ਇਸ ਮਦਦ ਦੇ ਵਿੱਚ ਆਪਣਾ ਸ਼ਰੀਕ ਬਣਾਇਆ ਇਹਨਾਂ ਨੇ ਔਰ ਬਹੁਤ ਵਧੀਆ ਉਪਰਾਲੇ ਕਰ ਰਹੇ ਆ। ਮੈਂ ਵੀ ਇਹਨਾਂ ਦੇ ਗਰੀਨ ਕਲੱਬ, ਰੋਟਰੀ ਕਲੱਬ ਗਰੀਨ ਦਾ ਮੈਂਬਰ ਅੱਜ ਤੋਂ ਬਣ ਰਿਹਾ ਔਰ ਪਹਿਲਾਂ ਵੀ ਥੋੜ੍ਹਾ ਬਹੁਤ ਸਹਿਯੋਗ ਇਹਨਾਂ ਨਾਲ ਮੇਰਾ ਗੱਲਬਾਤ ਚੱਲਦੀ ਰਹਿੰਦੀ ਹੈ। ਬਹੁਤ ਨੇਕ ਉਪਰਾਲੇ ਹੈ, ਇਸ ਤਰ੍ਹਾਂ ਹੀ ਅੱਗੇ ਤੋਂ ਅੱਗੇ ਉਪਰਾਲੇ ਸ਼ੁਰੂ ਰਹਿਣਗੇ। ਇਸ ਤਰ੍ਹਾਂ ਜਿੱਥੇ ਲੋੜਵੰਦ ਪਿੰਡਾਂ 'ਚ ਮੈਂ ਇਹਨਾਂ ਨੂੰ ਕਿਹਾ ਸੀ ਵੀ ਜੇ ਕੈਂਪ ਲਾਉਣੇ ਆ, ਅਸੀਂ ਤੁਹਾਡੇ ਦਾ ਸਹਿਯੋਗ ਕਰਾਂਗੇ ਤੇ ਅੱਗੇ ਤੋਂ ਵੀ ਇਹ ਜਿਹੜੀਆਂ ਸੇਵਾਵਾਂ ਨਿਰੰਤਰ ਚੱਲਦੀਆਂ ਰਹਿਣਗੀਆਂ। ਧੰਨਵਾਦ ਜੀ।
Thank you.